ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਦੀ ਬੁਢਾਪਾ ਪੈਨਸ਼ਨ ਨੂੰ ਲੈ ਕੇ ਵੱਡੀ ਖਬਰ ਆਈ ਹੈ, ਜਿਹੜੀ ਕਿ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਬਜ਼ੁਰਗ ਨੇ, ਉਹਨਾਂ ਲਈ ਜਿਹੜੀ ਵੱਡੀ ਖੁਸ਼ਖਬਰੀ ਹੈ, ਜਿਹੜੇ ਕਿ ਪਰੇਸ਼ਾਨ ਸੀ 1-2 ਮਹੀਨੇ ਤੋਂ। ਤਾਂ ਦੋਸਤੋ, ਚੈਨਲ ਤੇ ਜੇ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਨੂੰ ਉਰੇ ਬੁਢਾਪਾ ਪੈਨਸ਼ਨ ਤੇ ਰਾਸ਼ਨ ਕਾਰਡ ਤੇ ਹੋਰ ਵੀ ਘਰੇਲੂ ਲੋਕਾਂ ਦੇ ਨਾਲ ਸੰਬੰਧਿਤ ਜਿਹੜੀਆਂ ਵੀ ਪੰਜਾਬ ਸਰਕਾਰ ਦੀਆਂ ਸੁਵਿਧਾਵਾਂ ਹੁੰਦੀਆਂ ਨੇ, ਉਹਨਾਂ ਦੇ ਨਾਲ ਵੀਡੀਓ ਮਿਲਦੀ ਰਹਿੰਦੀਆਂ ਨੇ, ਉਹਨਾਂ ਦੀਆਂ ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਪੰਜਾਬ 'ਚ ਬੁਢਾਪਾ ਪੈਨਸ਼ਨ ਸੀ ਜਿਹੜੀ, ਉਹ ਤਕਰੀਬਨ 1500 ਰੁਪਏ ਮਿਲ ਰਹੀ ਹੈ। ਤਾਂ ਉਸ 1500 ਨੂੰ ਲੈ ਕੇ ਕਈ ਲੋਕ ਪਰੇਸ਼ਾਨ ਨੇ, ਕਿਉਂਕਿ ਉਹ 1500 pension ਹੈ ਜਿਹੜੀ ਕਈ ਕਿਸੇ ਕਿਸੇ ਦੀ ਜਿਹੜੀ ਹੈ ਉਹ ਰੁਕ ਜਾਂਦੀ ਹੈ, ਤਾਂ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਉਹ ਬੈਂਕਾਂ ਦੇ ਚੱਕਰ ਲਾਉਂਦੇ ਨੇ ਜਾਂ ਫਿਰ CSC ਜਿੱਥੇ ਅੰਗੂਠਾ ਲਾ ਕੇ ਆਪਣੀ ਪੈਨਸ਼ਨ ਚੈੱਕ ਕਰਾਈ ਦੀ ਹੈ, ਉੱਥੇ ਵੀ ਚੈੱਕ ਕਰਾਉਂਦੇ ਨੇ, ਪਰ ਉਹ ਕਹਿ ਦਿੰਦੇ ਨੇ ਤੁਹਾਡੀ ਪੈਨਸ਼ਨ ਨਹੀਂ ਆਈ। ਅਤੇ ਇਸ ਦੌਰਾਨ ਜਿਹੜੇ ਲੋਕ ਨੇ, ਬਜ਼ੁਰਗ ਨੇ, ਉਹ ਖੱਜਲ ਖੁਆਰ ਹੁੰਦੇ ਨੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਪੈਨਸ਼ਨ ਆਉਂਦੀ ਹੈ। ਅਸੀਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਪੰਜਾਬ ਸਰਕਾਰ ਹੈ, ਕਈ ਵਾਰ ਕਿਸੇ ਦੀ ਪੈਨਸ਼ਨ ਰਹਿ ਜਾਂਦੀ ਹੈ ਅਤੇ ਜਿਹੜਾ ਡਾਟਾ ਹੈ ਉਹ ਕੰਪਿਊਟਰ 'ਚ ਆਟੋਮੈਟਿਕ ਉਸ ਨੂੰ ਨੈਕਸਟ ਮੰਥ 2 ਮਹੀਨੇ ਦੀ ਇਕੱਠੀ ਪੈਨਸ਼ਨ ਆ ਜਾਂਦੀ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਨ੍ਹਾਂ ਲੋਕਾਂ ਦੀ ਪੈਨਸ਼ਨ ਪਿਛਲੇ ਮਹੀਨੇ ਦੀ ਖੜ੍ਹੀ ਸੀ, ਉਹਨਾਂ ਦੀ ਐਤਕੀ ਜਿਹੜੀ ਪੈਨਸ਼ਨ ਹੈ ਜਿਹੜੀ 3-3 ਹਜ਼ਾਰ ਰੁਪਇਆ ਜਿਹੜੀ ਇਹ 22 ਤਰੀਕ ਨੂੰ ਪੈ ਚੁੱਕੀ ਹੈ। ਤਾਂ ਇਹ ਵੱਡੀ ਖੁਸ਼ਖਬਰੀ ਉਹਨਾਂ ਲਈ ਸੀ ਜਿਨ੍ਹਾਂ ਦੀ ਪੈਨਸ਼ਨ ਰੁਕੀ ਹੋਈ ਸੀ। ਚੈਨਲ 'ਤੇ ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਕਿਉਂਕਿ ਤੁਹਾਨੂੰ ਪੈਨਸ਼ਨ ਦੇ ਰਿਲੇਟਡ ਸਾਰੀ ਤਰ੍ਹਾਂ ਦੀ ਜਾਣਕਾਰੀ ਮਿਲਦੀ ਰਹੇਗੀ। ਧੰਨਵਾਦ ਜੀ।